ਬੀਤੀ ਦੇਰ ਰਾਤ ਥਾਣਾ ਸਿਟੀ ਸਮਾਣਾ ਪੁਲਿਸ ਦੇ ਸਿਟੀ ਇੰਚਾਰਜ ਜੀ ਐਸ ਸਿਕੰਦ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਚਲਾ ਰਹੇ ਬੀਅਰ ਬਾਰ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਗਈ, ਜਿਸ ਵਿੱਚ ਸ਼ਨੀਵਾਰ ਦੀ ਦੇਰ ਰਾਤ ਨੂੰ ਸਿਟੀ ਸਮਾਣਾ ਪੁਲਿਸ ਟੀਮ ਨੇ ਪਟਿਆਲਾ ਰੋਡ ਤੇ ਇੱਕ ਨਿੱਜੀ ਹੋਟਲ ਵਿੱਚ ਛਾਪਾ ਮਾਰ ਕੇ ਬਿਨਾਂ ਪਰਮਿਸ਼ਨ ਤੋਂ ਬੀਅਰ ਬਾਰ ਚਲਾਉਣ ਦੇ ਦੋਸ਼ ਤਹਿਤ ਵੱਡੀ ਕਾਰਵਾਈ ਕਰਦਿਆਂ ਸਮਾਣਾ ਪੁਲਿਸ ਨੇ ਤਕਰੀਬਨ 11 ਲੋਕਾਂ ਨੂੰ ਹਿਰਾਸਤ ਵਿੱਚ ਲਿਆ ਹੈ, ਜਿਨ੍ਹਾਂ ਵਿੱਚੋਂ ਜਵਾਹਰ ਲਾਲ ਪੁੱਤਰ ਪੰਨਾ ਲਾਲ ਵਾਸੀ ਕੇਸਵ ਨਗਰ ਸਮਾਣਾ ਖਿਲਾਫ ਬਣਦੀ ਕਾਰਵਾਈ ਕਰ ਪਰਚਾ ਦਰਜ ਕੀਤਾ ਗਿਆ ਹੈ। ਇਸ ਦੇ ਨਾਲ ਹੀ ਗਿਰਫਤਾਰ ਕੀਤੇ ਗਏ ਲੋਕਾਂ ਦੇ ਸਮਰਥਕਾਂ ਦਾ ਪੁਲਿਸ ਚੌਂਕੀ ਅੱਗੇ ਵੱਡਾ ਤਾਂਦਾ ਲੱਗ ਗਿਆ ਅਤੇ ਚੌਂਕੀ ਦੇ ਮੇਨ ਗੇਟ ਨੂੰ ਧੱਕੇ ਮਾਰੇ ਤੇ ਭੰਨਣ ਦੀ ਕੋਸ਼ਿਸ਼ ਕੀਤੀ ਗਈ ਅਤੇ ਸਮਾਣਾ ਪੁਲਿਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। Samanakhabarnama ਲਈ Hardyal ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ।
ਲੈ ਆ ਜਾ, ਕੋਈ ਕਹਿਣਾ ਤੈਨੂੰ ਕਹਿ ਵੀ ਦਿਓ ਤੁਸੀਂ ਕੈਮਰੇ ਅੱਗੇ।
ਅਸੀਂ ਤਾਂ ਕਹਿੰਦੇ ਸਾਡੇ ਬੱਚੇ ਨਿਰਦੋਸ਼ ਨੇ।
ਅੱਛਾ।
ਕੋਈ ਉਹਨਾਂ ਦਾਰੂ ਨਹੀਂ ਪੀਂਦੇ, ਚੈਕਿੰਗ ਕਰਾ ਲਓ ਜਿੱਥੇ ਮਰਜ਼ੀ ਤੁਸੀਂ ਆਪਣੇ।
ਫਿਰ ਪੁਲਿਸ ਨੇ ਕਿਉਂ ਫੜੇ ਨੇ?
ਆ ਪੁਲਿਸ ਨੇ ਉੱਥੇ ਖਾਣਾ ਖਾਣ ਗਏ ਸੀਗੇ ਆਦਰਸ਼ ਚ।
ਅੱਛਾ।
ਉੱਥੇ ਇਹਨਾਂ ਨੇ ਉੱਥੇ ਬੰਦਿਆਂ ਨੂੰ ਚੱਕ ਕੇ ਲਿਆਏ।
ਕੀ ਨਾਮ ਹੈ ਤੁਹਾਡਾ?
ਮੇਰਾ ਨੀਰਜ ਗੁਪਤਾ।
ਪਰ ਪੁਲਿਸ ਦੇ ਜਿਹੜੇ ਬੰਦੇ ਨੇ, ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਉੱਥੇ ਬੰਦੇ ਡਰਿੰਕ ਵਗੈਰਾ ਕਰ ਰਹੇ ਸੀ।
ਹਾਂ ਚਲੋ, ਜੇ ਡਰਿੰਕ ਕਰ ਰਹੇ ਉਹਨੂੰ ਕਰੋ, ਅਸੀਂ ਤਾਂ ਕਹਿੰਦੇ ਚੈੱਕਅਪ ਕਰਾ ਲਓ।
ਨਾ ਵੀਰੇ, ਉਹ ਐਕਸ਼ਨ ਮਾਲਕ ਤੇ ਬਣਦਾ ਯਾਰ।
ਹਾਂ, ਨਾਲੇ
ਜੇ ਉਹ ਰੈਸਟੋਰੈਂਟ ਦੇ ਮਾਲਕ ਤੇ ਬਣੂਗਾ।
ਜਿਹੜਾ ਹੋਟਲ ਖੋਲੀ ਬੈਠਾ ਕਰੋੜਾਂ ਰੁਪਏ ਲਾ ਕੇ, ਉਸ ਬੰਦੇ ਨੂੰ ਪੁੱਛੋ ਨਾ ਵੀ ਭਾਈ ਤੂੰ ਇੱਕ ਹੋਟਲ ਖੋਲਿਆ ਤੂੰ ਉੱਥੇ
ਬੱਚੇ ਦਾ ਕੀ ਕਸੂਰ ਹੈ? ਤਾਂ ਦੇਖੋ ਨਾ, ਜਿਹੜੇ
ਜਿਹੜੀ ਪੁਲਿਸ ਨੇ ਕਾਰਵਾਈ ਕੀਤੀ ਆ, ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ?
ਕੋਈ ਕਾਰਵਾਈ ਹਲੇ
ਇਹ ਕਾਰਵਾਈ ਕਿਸ ਚੀਜ਼ ਦੀ ਹੈ ਜੀ, ਸਾਨੂੰ ਦੱਸੋ ਤਾਂ।
ਨਹੀਂ ਨਹੀਂ, ਜੋ ਵੀ ਕਾਰਵਾਈ ਕੀਤੀ ਆ, ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ?
ਕੋਈ ਕਾਰਵਾਈ ਨਹੀਂ, ਸਾਨੂੰ ਪਤਾ ਹੀ
ਫਿਰ ਤੁਸੀਂ ਇਹਦੇ ਇਕੱਠੇ ਕਿਉਂ ਹੋਏ ਹੋ?
ਬਾਊ ਜੀ, ਅਸੀਂ ਜਵਾਕ ਲੈਣਾ ਸਾਡੇ ਜਵਾਕ ਅੰਦਰ ਨੇ।
ਬੱਚਿਆਂ ਵਾਸਤੇ। ਸਾਡੇ ਜਵਾਕ ਅੰਦਰ ਨੇ ਜੀ।
ਇਹ ਨਜਾਇਜ਼ ਧੱਕੇ, ਹੋਰ ਇਸ ਤੋਂ ਵੱਧ ਕੀ ਕਰੂਗੇ ਜੀ?
ਇੱਕ ਮਿੰਟ, ਇੱਕ ਮਿੰਟ।
ਉਹ ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਮਿੰਟ ਰੁਕੋ।
ਅਸੀਂ ਤੁਹਾਡੀ ਬਾਈਟ ਲੈਣੇ ਕੋਈ। ਹਾਂਜੀ ਹਾਂਜੀ ਸਰ।
ਇੱਕ ਮਿੰਟ ਹੋਲਡ ਕਰ ਲਓ।
ਹਾਂਜੀ ਸਰ, ਇਹ ਜਿਹੜੀ ਅੱਜ ਵਾਰਦਾਤ ਹੋਈ ਹੈ, ਇਹ ਕੀ ਹੋਈ? ਇੱਕ ਮਿੰਟ ਜੀ।
ਰੋਸਾ ਹੋਟਲ ਦੇ ਵਿੱਚ ਮੁਖਬਰੀ ਹੋਈ ਸੀ।
ਹਾਂਜੀ।
ਤੇ ਰੋਸਾ ਹੋਟਲ ਦਾ ਮਾਲਕ ਹੈ ਜਿਹੜਾ ਕਿਰਾਏਦਾਰ ਹੈ, ਉਹ ਸ਼ਰਾਬ ਪਿਆ ਰਿਹਾ ਗਾਹਕਾਂ ਨੂੰ।
ਅੱਛਾ ਜੀ।
ਤੇ ਜਿਸ ਬਿਨਾਂ ਲਾਇਸੈਂਸ ਪਰਮਿਟ ਤੋਂ।
ਅੱਛਾ ਜੀ।
ਜਿੱਥੇ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ ਥਾਣਾ ਸਿਟੀ ਸਮਾਣਾ ਦੀ।
ਅੱਛਾ ਜੀ।
ਉੱਥੋਂ ਰਾਉਂਡ ਅਪ ਕੀਤੇ ਗਏ ਨੇ ਗਾਹਕ ਵੀ ਤੇ ਉਹਦਾ ਜਿਹੜਾ ਕਿਰਾਏਦਾਰ ਮਾਲਕ ਹੈ।
ਕਿੰਨੇ ਬੰਦੇ ਰਾਉਂਡ ਅਪ ਕੀਤੇ ਨੇ?
ਠੀਕ ਹੈ ਨਾ, ਉਹ 11 ਕੁ ਬੰਦੇ ਨੇ ਕੁੱਲ।
ਕੋਈ ਨਾਮ ਵਗੈਰਾ ਬੰਦਿਆਂ ਦੇ?
ਬੰਦਿਆਂ ਦੇ ਐਂ ਜ਼ੁਬਾਨੀ ਯਾਦ ਨਹੀਂ ਹੁੰਦੇ, ਠੀਕ ਹੈ ਨਾ, ਅਜੇ ਸਾਡਾ ਪ੍ਰੋਸੈਸ ਚੱਲ ਰਿਹਾ।
ਕੁਝ ਦੇਰ ਪਹਿਲਾਂ ਗੇਟ ਦੇ ਬਾਹਰ ਧੱਕਾ ਮੁੱਕੀ ਹੋਈ ਹੈ, ਇਸ ਤੇ ਕੀ
ਜਿਹੜੇ ਬੰਦਿਆਂ ਨੇ ਵੀ ਇਹ ਕੀਤਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਉਹ ਲਿਖ ਕੇ ਭੇਜਾਂਗੇ, ਠੀਕ ਹੈ ਨਾ। ਉਹਨਾਂ ਦੀ ਬਕਾਇਦਾ ਮੂਵੀ ਬਣ ਚੁੱਕੀ ਹੈ, ਉਹ ਭੁਲੇਖੇ 'ਚ ਨਾ ਰਹਿਣ, ਠੀਕ। ਪੁਲਿਸ ਆਪਣੀ ਜਿਵੇਂ ਹੈਗੀ ਹੈ ਕਾਰਵਾਈ ਕਰੂਗੀ।
ਨਹੀਂ, ਜਿਹੜੀ ਮੂਵੀ ਬਣਾਈ ਹੈ ਉਹ ਕਿਹੜੀ ਚੀਜ਼ ਦੀ ਮੂਵੀ ਬਣੀ ਹੈ ਤੁਹਾਡੀ?
ਮੂਵੀ ਬਣੀ ਨਹੀਂ, ਉਹ ਗੇਟ ਭੰਨਦਿਆਂ ਦੀ, ਜਿਹੜੇ ਗੇਟ ਭੰਨਣ ਦੀ ਹੈ।
ਅੱਛਾ ਜੀ।
ਉਹ ਮੂਵੀ ਆ, ਸਾਡੇ ਕੈਮਰੇ ਲੱਗੇ ਹੋਏ ਨੇ।
ਅੱਛਾ ਸਰ।
ਹਾਂ, ਉਹ ਥਾਣੇ ਦੇ ਵਿੱਚ ਕੈਮਰੇ ਲੱਗੇ ਹੋਏ ਆ, ਉਹਨਾਂ ਦੇ ਵਿੱਚ ਆਇਆ ਹੋਇਆ।
ਉਹ 'ਚ ਸਰ ਕਿੰਨੇ ਕੁ ਬੰਦੇ ਨੇ ਗੇਟ ਭੰਨਣ ਵਾਲੇ?
ਇਸ ਤਰ੍ਹਾਂ ਤਾਂ ਕਾਫੀ ਹੈ, ਪਰ ਜਿਹੜੇ ਸ਼ਰਾਰਤੀ ਬੰਦੇ ਆ ਉਹ ਇੱਕ ਜਾਂ ਦੋ ਹੀ ਨੇ ਉਹਦੇ ਵਿੱਚ। ਜਿਹੜੇ ਮੇਨ ਜਿਨ੍ਹਾਂ ਨੇ ਸਾਡੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਅੱਛਾ ਸਰ। ਇਹ ਸਰ ਇੱਕ ਦਬਾਅ ਪਾਇਆ ਜਾ ਰਿਹਾ ਹੈ ਪੋਲੀਟੀਕਲ ਤੌਰ ਤੇ, ਕੋਈ ਇਹੀ ਜਿਹੀ ਗੱਲਬਾਤ ਹੈਗੀ ਆ ਪੁਲਿਸ ਦੇ ਉੱਪਰ ਪੋਲੀਟੀਕਲ ਦਬਾਅ ਪਾਇਆ ਜਾ ਰਿਹਾ ਸਰ?
ਨਹੀਂ ਨਹੀਂ, ਇਹੋ ਜਿਹਾ ਕੋਈ ਅਸੀਂ ਨਾ ਪ੍ਰੈਸ਼ਰ ਬਰਦਾਸ਼ਤ ਕਰਨਾ, ਨਾ ਅਸੀਂ ਝੱਲਦੇ ਹਾਂ ਇਹੋ ਜਿਹਾ, ਠੀਕ ਹੈ। ਜੋ ਸਾਡੀ ਡਿਊਟੀ ਹੈ ਅਸੀਂ ਉਹ ਕਰ ਰਹੇ ਹਾਂ ਤੇ ਕਰਾਂਗੇ ਵੀ।
ਓਕੇ ਜੀ।
ਆਜੋ ਕੁਛ।